ਇਸ ਪਿੰਡ ਵਿੱਚ ਜਿਹੜਾ ਸਕੂਲ ਆ, ਸਿਰਫ ਅੱਠਵੀਂ ਤੱਕ ਆ। ਉਚੇਰੀ ਵਿੱਦਿਆ ਲਈ ਜਿਹੜੀ ਧੀਆਂ ਲੋੜ ਹੁੰਦੀ ਆ, ਉਹ ਉਹਨਾਂ ਲਈ ਉਹਨੂੰ ਸ਼ਹਿਰ ਜਾਣਾ ਪੈਂਦਾ ਵਾ, ਜਿਹਦੇ ਕਰਕੇ ਜਿਹੜੀਆਂ ਬਹੁਤ ਸਾਰੀਆਂ ਸਾਰੀਆਂ ਇਸ ਪਿੰਡ ਦੀਆਂ ਜਿਹੜੀਆਂ ਧੀਆਂ ਵਾ, ਉਹ ਪੜ੍ਹਨੋਂ ਵਾਂਝੀਆਂ ਰਹਿ ਗਈਆਂ ਨੇ।
ਵੀ ਸਾਡਾ ਸਕੂਲ ਜਿਹੜਾ ਪਿੰਡ ਬਾਕੀਪੁਰ ਦਾ ਇਹ ਅੱਠਵੀਂ ਤੱਕ ਆ, ਉਹ ਬਾਰ੍ਹਵੀਂ ਤੱਕ ਹੋ ਜਾਵੇ। ਤੇ ਬਾਕੀ ਇਹਨਾਂ ਤੁਸੀਂ ਐਨ ਆਰ ਆਈ ਵੀਰ ਤੇ ਮੇਰੇ ਸਾਰੇ ਪੰਜਾਬ ਵਾਲੇ ਵੀਰ ਮੇਰਾ ਸਹਿਯੋਗ ਦੇਣ ਵੱਧ ਤੋਂ ਵੱਧ। ਗਿੱਲ ਵੜੈਚ ਜਿਹੜਾ ਪਿੰਡ ਆ, ਉਹ ਪਿੰਡ ਦੇ ਵਿੱਚ ਸਕੂਲ ਸਾਰਾ ਹੈਗਾ ਏ, ਪੰਜਵੀਂ ਤੱਕ ਸਕੂਲ ਆ ਤੇ ਛੇਵੀਂ ਤੋਂ ਲੈ ਕੇ ਤੇ ਅੱਠਵੀਂ ਤੱਕ ਇਹ ਸਕੂਲ ਸਰਕਾਰੀ ਪਿੰਡ ਬਾਕੀਪੁਰ ਵਿੱਚ ਪੜ੍ਹਦੇ ਨੇ। ਤੇ ਬਾਅਦ ਚ ਉੱਥੋਂ ਦੇ ਵੀ ਗਰੀਬ ਪਰਿਵਾਰ ਜਿਹੜੇ ਨੇ, ਉਹ ਵੀ ਮਤਲਬ ਕਿ ਅੱਠਵੀਂ ਤੋਂ ਗਾਂਹ ਨਹੀਂ ਪੜ੍ਹਾ ਸਕਦੇ।
ਦਸਵੀਂ ਕਰ ਲਈ ਆ ਹੁਣ ਅਤੇ ਪਲੱਸ ਵਨ 'ਚ ਐਡਮਿਸ਼ਨ ਲੈਣਾ ਚਾਹੁੰਦੀ ਹਾਂ ਅਤੇ ਪਰ ਘਰਦਿਆਂ ਤੋਂ ਪੈਸੇ ਨਹੀਂ ਅਜੇ ਹੈਗੇ ਅਤੇ ਤਾਂ ਕਰਕੇ ਉਹ ਐਡਮਿਸ਼ਨ ਨਹੀਂ ਕਰਾਉਂਦੇ ਅਤੇ ਜਾਣ ਆਉਣ ਦਾ ਕੋਈ ਸਾਧਨ ਵੀ ਨਹੀਂ ਹੈਗਾ, ਤਾਂ ਕਰਕੇ ਉਹ ਐਡਮਿਸ਼ਨ ਨਹੀਂ ਕਰਵਾਉਂਦੇ ਅਜੇ।
ਹੂੰ ਪੜ੍ਹਨਾ ਚਾਹੁੰਦੇ ਤੁਸੀਂ?
ਹਾਂਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹੀ ਬੇਨਤੀ ਹੈ ਵੀ ਸਰਕਾਰ ਜਿਹੜੀ ਹੈ ਸਾਡੇ ਸਕੂਲ ਨੂੰ ਜਿਹੜਾ ਅਪਗ੍ਰੇਡ ਕਰੇ, ਬਾਰ੍ਹਵੀਂ ਤੱਕ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜ਼ਮਾਨੇ ਜਿੱਥੇ ਲੋਕ ਸਵਾਰਥੀ ਹੋ ਚੁੱਕੇ ਨੇ, ਉੱਥੇ ਹੀ ਕੁਝ ਇਹੋ ਜਿਹੇ ਵੀ ਵੀਰ ਹਨ ਜਿਹੜੇ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਹਨ। ਅੱਜ ਪਿੰਡ ਬਾਕੀਪੁਰ ਪਹੁੰਚੇ ਆ, ਜਿੱਥੇ ਇੱਕ ਵੀਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਵਾ ਵੀ ਜਿਹੜੀਆਂ ਧੀਆਂ ਸਾਡੀਆਂ ਜਿਹੜੀਆਂ ਸਕੂਲਾਂ 'ਚ ਪੜ੍ਹਦੀਆਂ ਉੱਚ ਵਿੱਦਿਆ ਲਈ, ਕਿਉਂਕਿ ਜਿਸ ਸਕੂਲ ਅਹ ਪਿੰਡ ਪਹੁੰਚੇ ਆ, ਇਸ ਪਿੰਡ ਵਿੱਚ ਜਿਹੜਾ ਸਕੂਲ ਆ ਸਿਰਫ ਅੱਠਵੀਂ ਤੱਕ ਆ। ਉਚੇਰੀ ਵਿੱਦਿਆ ਲਈ ਜਿਹੜੀ ਧੀਆਂ ਲੋੜ ਹੁੰਦੀ ਆ, ਉਹ ਉਹਨਾਂ ਲਈ ਉਹਨੂੰ ਸ਼ਹਿਰ ਜਾਣਾ ਪੈਂਦਾ ਵਾ, ਜਿਹਦੇ ਕਰਕੇ ਜਿਹੜੀਆਂ ਬਹੁਤ ਸਾਰੀਆਂ ਸਾਰੀਆਂ ਇਸ ਪਿੰਡ ਦੀਆਂ ਜਿਹੜੀਆਂ ਧੀਆਂ ਵਾ, ਉਹ ਪੜ੍ਹਨੋਂ ਵਾਂਝੀਆਂ ਰਹਿ ਗਈਆਂ ਨੇ। ਤਾਂ ਇਸ ਪਰਿਵਾਰ ਕੋਲ ਇਹ ਵੀ ਤੁਸੀਂ ਵੇਖ ਸਕਦੇ ਹੋ, ਸਾਰਾ ਪਿੰਡ ਪਿੱਛੇ ਮੌਜੂਦ ਆ। ਇਹਨਾਂ ਪਿੰਡਾਂ ਵਿੱਚ ਜਿਹੜੀਆਂ ਧੀਆਂ ਵਾ, ਜਿਹੜੀਆਂ ਵੀ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੀਆਂ ਵਾ, ਉਹ ਪੜ੍ਹਾਈ ਦਾ ਖਰਚਾ ਨਹੀਂ ਚੁੱਕ ਸਕਦੀਆਂ, ਜਿਹਦੇ ਕਰਕੇ ਇੱਕ ਵੀਰ ਨੇ ਉਪਰਾਲਾ ਕੀਤਾ ਵਾ ਵੀ ਇਸ ਧੀਆਂ ਦਾ ਜਿਹੜਾ ਸਾਰਾ ਖਰਚਾ ਆਪ ਚੁੱਕ ਕੇ ਇਹਨਾਂ ਨੂੰ ਤਰਨ ਤਾਰਨ ਦੇ ਸ਼ਹਿਰ ਜਿਹੜੇ ਸਕੂਲ ਬਣਿਆ ਵਾ, ਉਸ ਸਕੂਲ 'ਚ ਪਾਇਆ ਜਾਵੇ, ਤਾਂ ਜੋ ਇਸ ਪਿੰਡ ਦੇ ਧੀਆਂ ਨੂੰ ਵਧੀਆ ਇੱਕ ਵਿੱਦਿਆ ਮਿਲ ਸਕੇ। ਆਓ ਗੱਲਬਾਤ ਕਰਦੇ ਹਾਂ ਇਸ ਵੀਰ ਨਾਲ, ਕੀ ਇਹਨਾਂ ਦੇ ਜਜ਼ਬਾਤ ਹਨ ਤੇ ਕੀ ਇਹ ਚਾਹੁੰਦੇ ਨੇ। ਵੀਰ ਜੀ, ਕੀ ਨਾਮ ਆਪਣਾ ਜੀ? ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਸਾਡੇ ਚੈਨਲ ਤੇ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਨਾਮ ਮੇਰਾ ਹੈ ਗੁਰਪ੍ਰੀਤ ਸਿੰਘ, ਪਿੰਡ ਬਾਕੀਪੁਰ ਤੋਂ ਬੋਲਦਾ ਹਾਂ।
ਤੇ ਸਰ ਬੇਨਤੀ ਹੈ ਵੀ ਆਪਣਾ ਪਿੰਡ ਬਾਕੀਪੁਰ ਸਕੂਲ ਹੈਗਾ ਏ ਅੱਠਵੀਂ ਤੱਕ। ਮੈਂ ਤੇ ਪਹਿਲਾਂ ਇਹ ਮੰਗ ਚਾਹੁੰਦਾ ਵਾਂ ਵੀ ਸਾਡਾ ਸਕੂਲ ਜਿਹੜਾ ਪਿੰਡ ਬਾਕੀਪੁਰ ਦਾ ਏ ਅੱਠਵੀਂ ਤੱਕ ਆ, ਉਹ ਬਾਰ੍ਹਵੀਂ ਤੱਕ ਹੋ ਜਾਵੇ ਹੋ ਜਾਵੇ ਪਹਿਲਾਂ ਤਾਂ ਮੈਂ ਇਹ ਮੰਗ ਚਾਹੁੰਦਾ ਵਾਂ। ਤੇ ਬਾਕੀ ਮੈਂ ਦੂਸਰੀ ਮੰਗ ਇਹ ਚਾਹੁੰਦਾ, ਮੈਂ ਮੰਗ ਚਾਹੁੰਦਾ ਮੈਂ ਗਰੀਬ ਪਰਿਵਾਰਾਂ ਵਾਸਤੇ ਕੁਝ ਕਰ ਸਕਾਂ ਵੀ ਗਰੀਬ ਪਰਿਵਾਰ ਜਿਹੜੇ ਆ ਨਹੀਂ ਪੜ੍ਹਾ ਸਕਦੇ ਸਕੂਲਾਂ 'ਚ, ਸ਼ਹਿਰਾਂ ਦੇ ਵਿੱਚ, ਤੇ ਉਹ ਚਲੋ ਉਹ ਸਕੂਲ 'ਚ ਪੜ੍ਹਾ ਲੈਣ। ਤੇ ਬਾਕੀ ਇਹਨਾਂ ਤੁਸੀਂ ਐਨ ਆਰ ਆਈ ਵੀਰ ਤੇ ਮੇਰੇ ਸਾਰੇ ਪੰਜਾਬ ਵਾਲੇ ਵੀਰ ਮੇਰਾ ਸਹਿਯੋਗ ਦੇਣ ਵੱਧ ਤੋਂ ਵੱਧ, ਤੇ ਆਪਾਂ ਇਹਨਾਂ ਦੀ ਯੂਨੀਫਾਰਮ ਤੇ ਇਹਨਾਂ ਦੀਆਂ ਕਿਤਾਬਾਂ ਤੇ ਇਹਨਾਂ ਦਾ ਗੱਡੀ ਦਾ ਕਿਰਾਇਆ ਤੇ ਆਪਾਂ ਇਹਨਾਂ ਨੂੰ ਬੈਗ ਬੂਕ ਸਾਰਾ ਕੁਝ ਲੈ ਕੇ ਦੇ ਦਈਏ ਤੇ ਇਹਨਾਂ ਦਾ ਆਪਾਂ ਕੁਝ ਭਲਾ ਸੋਚ ਸਕੀਏ। ਤੇ ਅੱਜ ਦੇ ਜ਼ਮਾਨੇ ਤੁਹਾਨੂੰ ਪਤਾ ਵੀ ਕੋਈ ਪੜ੍ਹਾ ਅੱਠਵੀਂ ਤੋਂ ਤਾਂ ਅਗਾਂਹ ਕੋਈ ਸਕੂਲ 'ਚ ਨਹੀਂ ਪੜ੍ਹਾਉਂਦਾ ਬੱਚਿਆਂ ਨੂੰ, ਸਾਰੇ ਘਰੇ ਬਹਾ ਸਕਦੇ ਕ- ਬੱਚਿਆਂ ਨੂੰ ਤੇ ਬੱਚੇ ਪੜ੍ਹਨਾ ਚਾਹੁੰਦੇ ਆ। ਤੇ ਇਸੇ ਲਈ ਅਸੀਂ ਉਪਰਾਲਾ ਕੀਤਾ ਵਾ ਵੀ ਸਾਰੀ ਸੰਗਤ ਸਾਡਾ ਸਹਿਯੋਗ ਦਿਓ, ਖਾਸ ਕਰਕੇ ਐਨ ਆਰ ਆਈ ਵੀਰ ਤੇ ਖਾਸ ਕਰਕੇ ਆਪਣੇ ਸਾਰੇ ਪੰਜਾਬ ਦੇ ਵੀਰ ਆ, ਸਾਰੇ ਮੇਰਾ ਸਹਿਯੋਗ ਦੇਣ ਤੇ ਮੈਂ ਤੁਹਾਡੇ ਪੈਰਾਂ ਪਿੱਛੇ ਇਹਨਾਂ ਪਰਿਵਾਰਾਂ ਦਾ ਕੁਝ ਕਰ ਸਕਾਂ ਵੀ ਇਹਨਾਂ ਗਰੀਬ ਪਰਿਵਾਰਾਂ ਵਾਸਤੇ ਕੁਛ ਕਰ ਸਕਾਂ ਵੀ ਹਾਂ ਵੀ ਤੁਹਾਡੀ ਵੀ ਸਦਕਾ ਦੇ ਨਾਲ ਹੀ ਮੈਂ ਇਹ ਕੁਛ ਕਰ ਸਕਦਾ ਹਾਂ। ਤੇ ਬਾਕੀ ਤੁਸੀਂ ਮੇਰਾ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਮੇਰੇ ਵੀਰ ਇਹ ਮਨਜੀਤ ਸਿੰਘ, ਇਹ ਹੈਗੇ ਆ ਹੈੱਡ ਗ੍ਰੰਥੀ ਨੇ ਗੁਰਦੁਆਰੇ ਦੇ, ਇਹ ਵੀ ਤੁਹਾਨੂੰ ਕੁਛ ਬਹੁਤ ਦੱਸਣਾ ਚਾਹੁੰਦੇ ਨੇ ਇਸ ਸਕੂਲ ਬਾਰੇ।
ਗੁਰਪ੍ਰੀਤ ਜੀ, ਇਹ ਅਗਰ ਗੱਲ ਕੀਤੀ ਜਾਵੇ ਕਿੰਨੇ ਕੁ ਪਰਿਵਾਰ ਹੈਗੇ ਜਿਹੜੇ ਲੋੜਵੰਦ ਹੈਗੇ ਆ, ਤੇ ਇਕੱਲਾ ਇਹੋ ਹੀ ਬਾਕੀਪੁਰ ਹੈ ਜਾਂ ਕਿ ਹੋਰ ਜਿਹੜੇ ਪਿੰਡ ਉੱਥੇ ਵੀ ਜਿਹੜੀ ਅਹ, ਵੱਡੇ ਸਕੂਲ ਨਹੀਂ ਹੈਗੇ?
ਨਹੀਂ ਜੀ, ਇਹ ਤੇ ਪਿੰਡ ਬਾਕੀਪੁਰ ਵੀ ਆ ਤੇ ਇੱਕ ਪਿੰਡ ਗਿੱਲ ਵੜੈਚ ਆ।
ਹਾਂ।
ਗਿੱਲ ਵੜੈਚ ਜਿਹੜਾ ਪਿੰਡ ਆ, ਉਹ ਪਿੰਡ ਦੇ ਵਿੱਚ ਸਕੂਲ ਸਾਰਾ ਹੈਗਾ ਏ, ਪੰਜਵੀਂ ਤੱਕ ਸਕੂਲ ਆ।
ਠੀਕ ਹੈ।
ਪੰਜਵੀਂ ਤੱਕ ਸਕੂਲ ਆ, ਉੱਥੋਂ ਦੇ ਬੱਚੇ ਪਿੰਡ ਬਾਕੀਪੁਰ ਆਉਂਦੇ ਨੇ ਪੰਜਵੀਂ ਤੋਂ ਛੇਵੀਂ ਦੇ ਵਿੱਚ, ਤੇ ਛੇਵੀਂ ਤੋਂ ਲੈ ਕੇ ਤੇ ਅੱਠਵੀਂ ਤੱਕ ਇਹ ਸਕੂਲ ਸਰਕਾਰੀ ਪਿੰਡ ਬਾਕੀਪੁਰ ਵਿੱਚ ਪੜ੍ਹਦੇ ਨੇ। ਤੇ ਬਾਅਦ ਚ ਉੱਥੋਂ ਦੇ ਵੀ ਗਰੀਬ ਪਰਿਵਾਰ ਜਿਹੜੇ ਨੇ, ਉਹ ਵੀ ਮਤਲਬ ਕਿ ਅੱਠਵੀਂ ਤੋਂ ਗਾਂਹ ਨਹੀਂ ਪੜ੍ਹਾ ਸਕਦੇ। ਅਸੀਂ ਪਿੰਡ ਗਿੱਲ ਵੜੈਚ ਦਾ ਵੀ ਵੀ ਵਿੱਚ ਨਾਲ ਉਹਨਾਂ ਦੇ ਵੀ ਬੱਚਿਆਂ ਦੇ ਵੀ ਬਾਰੇ ਵੀ ਅਸੀਂ ਕੁਝ ਸੋਚ ਸਕੀਏ, ਪਿੰਡ ਗਿੱਲ ਵੜੈਚ ਦੇ ਬੱਚਿਆਂ ਨੂੰ ਵੀ ਅਸੀਂ ਗਾਂਹ ਪੜ੍ਹਾ ਸਕੀਏ।
ਉਹਨਾਂ ਦੇ ਬੱਚੇ
ਤੇ ਆਪਾਂ ਸਾਰੇ ਤੁਹਾਡੇ ਸਹਿਯੋਗ ਨਾਲ ਐਨ ਆਰ ਆਈ ਵੀਰ, ਸਾਡੇ ਸਾਰੇ ਪੰਜਾਬ ਦੇ ਵੀਰ, ਇਹਨਾਂ ਲਈ ਬੇਨਤੀ ਹੈ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਅਸੀਂ ਪਿੰਡ ਗਿੱਲ ਵੜੈਚ, ਪਿੰਡ ਬਾਕੀਪੁਰ ਤੇ ਇੱਥੋਂ ਦੀ ਸੇਵਾ ਕਰ ਸਕੀਏ।
ਇਹ ਇਹ- ਇਹ ਗੱਲ ਦੱਸ ਦਿਓ ਵੀ ਸਿਰਫ ਧੀਆਂ ਵਾਸਤੇ ਹੀ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ ਵਾ ਕਿ ਜਾਂ ਜਿਹੜੇ ਨੌਜਵਾਨ ਆ, ਉਹ ਜੇ ਪੜ੍ਹਨਾ ਚਾਹੁੰਦੇ ਉਹਨਾਂ ਵਾਸਤੇ ਵੀ ਹੈਗਾ, ਇਹ ਸਿਰਫ ਬੇਧੀਆਂ ਵਾਸਤੇ ਹੀ ਆ?
ਨਹੀਂ ਜੀ, ਇਹ ਖਾਸ ਕਰਕੇ ਤੋਂ ਧੀਆਂ ਵਾਸਤੇ ਹੀ ਆ ਵੀ ਜਿਹੜਾ ਧੀਆਂ ਜਿਹੜੀਆਂ ਵਾ ਉਹ ਲੋਕੀ ਆਪਣੇ ਗਰੀਬ ਪਰਿਵਾਰ ਜਿਹੜੇ ਆ ਨਹੀਂ ਪੜ੍ਹਾ ਸਕਦੇ, ਆਪਾਂ ਖਾਸ ਕਰਕੇ ਧੀਆਂ ਨੂੰ ਆਪਾਂ ਗਾਂਹ ਅੱਗੇ ਵਧਾ ਸਕੀਏ ਵੀ ਪਹਿਲ ਦਿੱਤੀ ਜਾਵੇ ਧੀਆਂ ਨੂੰ, ਧੀਆਂ ਨੂੰ ਆਪਾਂ ਪੜ੍ਹਾ ਸਕੀਏ।
ਹੂੰ
ਧੀਆਂ ਦੇ ਕੋਈ ਮੈਡੀਕਲ ਰੱਖ ਲਏ ਧੀ, ਕੋਈ ਕੋਈ ਕੋਰਸ ਕਰਾ ਲੈਣ ਬੱਚੇ ਆ ਤੇ ਕੋਈ ਆਪਣਾ ਦੂਜਾ ਜਿੱਦਾਂ ਦਾ ਵੀ ਮਤਲਬ ਕਿ ਕੋਰਸ ਕਰਨਾ ਹੋਵੇ ਉੱਦਾਂ ਦਾ ਕਰਾ ਸਕਣ, ਜਿਵੇਂ ਕੰਪਿਊਟਰ ਕੋਰਸ ਹੋ ਗਿਆ ਤੇ ਕੋਈ ਵੀ ਕੋਰਸ ਕਰਾ ਸਕਣ।
ਮਤਲਬ ਜਿੱਦਾਂ ਜਿੱਦਾਂ ਦਾ ਉਹ ਕਰਾ। ਜੀ ਬਿਲਕੁਲ। ਤਾਂ ਅਹ, ਇਸ ਸਮੇਂ ਤੇ ਜਿਹੜੇ ਪਿੰਡ ਵਾਸੀ, ਜਿਹੜੇ ਲੋੜਵੰਦ ਪਰਿਵਾਰ ਆ, ਜਿਹੜੀਆਂ ਮਾਤਾਵਾਂ ਵੀ ਸਾਡੇ ਨਾਲ ਮੌਜੂਦ ਹੈ ਤੇ ਭੈਣਾਂ ਵੀ ਨਾਲ ਆਈਆਂ ਵਾ, ਉਹਨਾਂ ਵੀ ਗੱਲਬਾਤ ਕਰਨੀ। ਭੈਣ ਜੀ, ਕੀ ਕਹਿਣਾ ਚਾਹੋਗੇ? ਤੁਹਾਡੀ ਜਿਹੜਾ ਸਕੂਲ ਕਹਿੰਦੇ ਅੱਠਵੀਂ ਤੱਕ ਆ, ਬੱਚੀਆਂ ਤੁਹਾਡੀਆਂ ਨੇ ਪੜ੍ਹਨਾ ਚਾਹੁੰਦੀਆਂ ਵਾ, ਕੀ ਲੱਗਦਾ ਵਾ ਆਪਣੇ ਤਰਨਤਾਰਨ ਸ਼ਹਿਰ ਜਾ ਕੇ ਆਪਣੇ ਬੱਚਿਆਂ ਵਾਸਤੇ ਜਿਹੜਾ ਉਪਰਾਲਾ ਕਰਦੇ ਪਏ, ਵਧੀਆ ਉਪਰਾਲਾ ਕਰਦੇ ਪਏ ਵੀਰ ਜੀ? ਹਾਂਜੀ ਹਾਂਜੀ।
ਹਾਂਜੀ, ਵਧੀਆ ਕਰਦੇ ਪਏ ਵਾ। ਹਾਂਜੀ, ਸਾਡਾ ਪਿੰਡ ਨਾ ਬਾਕੀਪੁਰ 'ਚ ਹੈਗਾ ਵਾ ਸਕੂਲ, ਤੇ ਉਹ ਹੈਗਾ ਅੱਠਵੀਂ ਤੀਕ, ਤੇ ਸਾਡੇ ਬੱਚੇ ਸ਼ਹਿਰ ਪੜ੍ਹਨ ਜਾਂਦੇ ਆ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਸਕੂਲ ਦਸਵੀਂ ਬਾਰ੍ਹਵੀਂ ਤੀਕ ਹੋ ਜਾਏ ਇੱਥੇ ਵੈਸੇ ਤੇ।
ਹੂੰ ਤੇ ਜਿੱਦਾਂ ਗੁਰਪ੍ਰੀਤ ਵੀਰ ਜੀ ਨੇ ਉਪਰਾਲਾ ਕਰਦੇ ਪਏ ਆ ਵੀ ਜਿਹੜੀਆਂ ਧੀਆਂ ਨੂੰ ਅ, ਤਰਨਤਾਰਨ ਸ਼ਹਿਰ 'ਚ ਅਪ ਡਾਊਨ ਹੀ ਕਰਾਇਆ ਜਾਵੇ, ਉਹਨਾਂ ਦੀ ਵਰਦੀਆਂ, ਉਹਨਾਂ ਦਾ ਦਾਖਲਾ, ਉਹਨਾਂ ਦੀਆਂ ਕਿਤਾਬਾਂ ਦਾ, ਉਹਨਾਂ ਕ- ਬਕ- ਬਕਸੇ ਦਾ ਸਾਰਾ ਕਿਰਾਇਆ, ਉਹ ਸਾਰਾ ਖਰਚਾ ਉਹ ਚੁੱਕਣਗੇ।
ਹਾਂਜੀ।
ਚਾਹੀਦਾ ਵਾ ਵੀ ਇਹ ਜਿਹੜਾ ਉਪਰਾਲਾ ਚੰਗਾ ਵਾ, ਜਿਹੜੀਆਂ ਸ- ਸੰਸਥਾਵਾਂ ਮਦਦ।
ਹਾਂਜੀ, ਉਹ ਤੇ ਵੀਰ ਜੀ ਦੀ ਗੱਲ ਸਹੀ ਆ, ਅਸੀਂ ਵੀਰ ਜੀ ਦੀ ਗੱਲ ਨਾਲ ਸਹਿਮਤ ਆ। ਤੇ ਪਰ ਜਿਹੜਾ ਬਾਕੀਪੁਰ ਦੇ ਵਿੱਚ ਸਕੂਲ ਆ, ਇੱਥੇ ਸਾਡਾ ਕਿਰਾਇਆ ਨਹੀਂ ਲੱਗਣਾ ਬੱਚਿਆਂ ਦੀ ਵੈਨ ਦਾ, ਕੋਈ ਗੱਡੀ ਦਾ ਨਹੀਂ ਲੱਗਣਾ ਵੀ, ਇੱਥੇ ਹੀ ਕੀਤਾ ਜਾਵੇ ਬਾਰ੍ਹਵੀਂ ਤੀਕ।
ਹੂੰ ਹੂੰ ਹੂੰ
ਤੇ ਪਰ ਵੀਰ ਦੀ ਗੱਲ ਵੀ ਸਹੀ ਆ, ਤੇ ਉਹ ਵੀ ਜਿਹੜੀ ਗੱਲ ਨਾਲ ਸਹਿਮਤ ਆ ਨਾ, ਉਹਦੇ ਨਾਲ ਅਸੀਂ ਸਹਿਮਤ ਹਾਂ।
ਮਤਲਬ ਇਹਨੂੰ ਵੀ ਅਪ- ਇਹਨੂੰ ਵੀ ਅਪ ਕਰੇ। ਹੂੰ ਅਪਗ੍ਰੇਡ ਦੀ ਵੀ ਇਹ ਗੱਲ ਕਰਦੇ ਪਏ ਨੇ ਵੀ ਸ- ਅਹ ਪਰਿਵਾਰ ਵਾਲੇ ਵੀ ਜਿਹੜਾ ਸਕੂਲ ਹੈਗਾ ਵਾ ਸਿਰਫ ਅੱਠਵੀਂ ਤੱਕ ਹੈ, ਇਹਨੂੰ ਅਪਗ੍ਰੇਡ ਕੀਤਾ ਤਾਂ ਜੋ ਸਾਡੀ ਧੀਆਂ ਬਾਹਰ ਨਾ ਜਾ ਸਕਣ।
ਹਾਂਜੀ।
ਲੇਕਿਨ ਹਾਲੇ ਸਰਕਾਰ ਵੱਲੋਂ ਪ੍ਰਪੋਜ਼ਲ ਹੋਣੀ ਬਾਕੀ ਆ, ਪਤਾ ਨਹੀਂ ਕਦੋਂ ਇਹ ਹੋਣਾ ਵਾ। ਲੇਕਿਨ ਜਿਹੜਾ ਉਪਰਾਲਾ ਕੀਤਾ ਗਿਆ ਗੁਰਪ੍ਰੀਤ ਵੀਰ ਵੱਲੋਂ, ਇੱਕ ਵਧੀਆ ਉਪਰਾਲਾ ਕੀਤਾ ਗਿਆ। ਸਾਡਾ ਧੀਆ ਮੌਜੂਦ ਹੈ। ਬੇਟਾ, ਕੀ ਕਹਿਣਾ ਚਾਹੋਗੇ ਤੁਸੀਂ? ਕਿੰਨਵੀਂ ਪੜ੍ਹਦੇ ਸੀ, ਹੁਣ ਸ਼ਹਿਰ 'ਚ ਜਾਣਾ ਚਾਹੁੰਦੇ ਹੋ ਕਿ ਪੜ੍ਹਨਾ ਚਾਹੁੰਦੇ ਹੋ? ਕੀ ਤਾਂ ਲੱਗਦਾ? ਥੋੜ੍ਹਾ ਗਾਂਹ ਜਾਓ।
ਹਾਂਜੀ। ਮੈਂ ਦਸਵੀਂ ਕਲਾਸ 'ਚ ਪੜ੍ਹਦੀ ਸੀ ਅਤੇ ਦਸਵੀਂ ਕਰ ਲਈ ਆ ਹੁਣ ਅਤੇ ਪਲੱਸ ਵਨ 'ਚ ਐਡਮਿਸ਼ਨ ਲੈਣਾ ਚਾਹੁੰਦੀ ਹਾਂ, ਅਤੇ ਪਰ ਘਰਦਿਆਂ ਤੋਂ ਪੈਸੇ ਨਹੀਂ ਅਜੇ ਹੈਗੇ ਅਤੇ ਤਾਂ ਕਰਕੇ ਉਹ ਐਡਮਿਸ਼ਨ ਨਹੀਂ ਕਰਾਉਂਦੇ ਅਤੇ ਜਾਣ ਆਉਣ ਦਾ ਕੋਈ ਸਾਧਨ ਵੀ ਨਹੀਂ ਹੈਗਾ, ਤਾਂ ਕਰਕੇ ਉਹ ਐਡਮਿਸ਼ਨ ਨਹੀਂ ਕਰਵਾਉਂਦੇ ਅਜੇ।
ਹੂੰ ਹੂੰ ਪੜ੍ਹਨਾ ਚਾਹੁੰਦੇ ਤੁਸੀਂ ਅਜੇ?
ਹਾਂਜੀ।
ਤੇ ਜਿਹੜਾ ਉਪਰਾਲਾ ਕੀਤਾ ਵੀਰ ਅ, ਗੁਰਪ੍ਰੀਤ ਨੇ, ਫਿਰ ਚੰਗਾ ਇਹਨਾਂ ਦਾ ਉਪਰਾਲਾ?
ਹਾਂਜੀ, ਬਹੁਤ ਵਧੀਆ ਏ।
ਹੂੰ
ਹਾਂਜੀ।
ਤਾਂ ਤਾਂ ਧੀਆਂ ਪੜ੍ਹਨਾ ਚਾਹੁੰਦੀਆਂ ਨੇ, ਲੇਕਿਨ ਘਰ ਦੇ ਜਿਹੜੇ ਹਾਲਾਤ ਆ, ਜਿਹੜੀ ਆਰਥਿਕ ਜਿਹੜੀ ਤੰਗੀ ਆ, ਕਿਉਂਕਿ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ, ਉਹਦੇ ਕਰਕੇ ਜਿਹੜਾ ਵਾ ਇਹਨਾਂ ਦੀ ਪੜ੍ਹਾਈ ਵਿੱਚ ਅੜਚਨ ਆ ਰਹੀ ਆ।
ਹਾਂਜੀ।
ਦਸਵੀਂ ਤੱਕ ਬੇਟੀ ਪੜ੍ਹੀ ਆ, ਲੇਕਿਨ ਜਿਹੜੀ ਉੱਚ ਵਿੱਦਿਆ ਜਿਹੜੀ ਹੁੰਦੀ ਹੈ, ਜਿਹੜੀ ਉਹ ਸ਼ਹਿਰ ਜਾ ਕੇ ਮਿਲਣੀ ਆ, ਉਹ ਸ਼ਹਿਰ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਦੇ ਮਾਲੀ ਹਾਲਾਤ ਇਹੋ ਜਿਹੇ ਨਹੀਂ ਹੈਗੇ। ਸਾਡੇ ਨਾਲ ਇਸ ਟਾਈਮ ਤੇ ਅ, ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਮੌਜੂਦ ਨੇ, ਕਿਉਂਕਿ ਬਹੁਤ ਲੰਮਾ ਸਮਾਂ ਇਹਨਾਂ ਨੂੰ ਇੱਥੇ ਵਿਚਰਦਾ ਹੋ ਗਿਆ। ਗੱਲਬਾਤ ਕਰਨੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ? ਸਾਡਾ ਜਿਹੜਾ ਅ, ਇੱਕ ਪਾਸੇ ਸਰਕਾਰਾਂ ਕਹਿੰਦੀਆਂ ਵਾ ਵੀ ਅਸੀਂ ਬੱਚਿਆਂ ਨੂੰ ਪੜ੍ਹਾਈ ਕਰਾਵਾਂਗੇ, ਲੇਕਿਨ ਜਿਹੜਾ ਸਾਡੇ ਪਿੰਡ ਦਾ ਸਕੂਲ ਆ, ਇਹ ਅਜੇ ਅੱਠਵੀਂ ਤੱਕ ਹੀ ਆ। ਕੀ ਚਾਹੀਦਾ ਇਸ ਸਕੂਲ ਨੂੰ ਅਪਗ੍ਰੇਡ ਕਰਿਆ, ਜਿਹੜੀ ਸਾਡੀਆਂ ਧੀਆਂ ਵਾ ਜਿਹੜੀਆਂ ਸ਼ਹਿਰ ਜਾਣਾ ਚਾਹੁੰਦੀਆਂ ਵਾ, ਲੇਕਿਨ ਇੱਥੇ ਆਪਣੇ ਪਿੰਡ ਪੜ੍ਹ ਸਕਣ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹੀ ਬੇਨਤੀ ਹੈ ਵੀ ਸਰਕਾਰ ਜਿਹੜੀ ਹੈ ਸਾਡੇ ਸਕੂਲ ਨੂੰ ਜਿਹੜਾ ਅਪਗ੍ਰੇਡ ਕਰੇ, ਬਾਰ੍ਹਵੀਂ ਤੱਕ ਕਰੇ, ਕਿਉਂਕਿ ਬੱਚਿਆਂ ਦਾ ਅੱਜ ਕੱਲ੍ਹ ਸੇਫ ਵੀ ਨਹੀਂ ਆ ਗੱਡੀ ਤੋਂ ਬਗੈਰ।
ਜੀ ਬਿਲਕੁਲ।
ਜੇ ਮਾਪੇ ਨਾਲ ਜਾਂਦੇ ਤਾਂ ਤਦ ਵੀ ਨਹੀਂ। ਚਲੋ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਅਗਾਂਹ ਵਧਣਾ ਚਾਹੁੰਦੇ ਆ, ਅੱਠਵੀਂ ਤੋਂ ਤਾਂ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੋਂ ਬਾਅਦ ਵੀ ਕੁਝ ਕੋਰਸ ਕਰਨਾ ਚਾਹੁੰਦੇ ਕੋਈ, ਉਹਨਾਂ ਵਾਸਤੇ ਉਪਰਾਲਾ ਬਹੁਤ ਵਧੀਆ ਆ। ਪਰ ਅੱਠਵੀਂ ਤੱਕ ਚਲੋ ਸਰੂ- ਸਕੂਲ ਇੱਥੇ ਆਪਣਾ ਹੈਗਾ, ਬਿਲਕੁਲ ਫ੍ਰੀ ਪੜ੍ਹਾਈ ਆ, ਸਭ ਕੁਝ ਇੰਤਜ਼ਾਮ ਹੈਗਾ, ਟੀਚਰ ਵੀ ਹੈਗੇ ਆ। ਦੇ ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਇਹੋ ਹੀ ਆ ਸਰਕਾਰ ਨੂੰ ਵੀ ਇਹ ਜਿਹੜਾ ਵਾ ਅਪਗ੍ਰੇਡ ਕੀਤਾ ਜਾਵੇ ਇਹਨੂੰ। ਜੇ ਨਹੀਂ ਕਰ ਸਕਦੇ, ਜੇ ਚਲੋ ਟਾਈਮ ਲੱਗਣਾ ਆ, ਤਾਂ ਇਹ ਉਪਰਾਲਾ ਬਹੁਤ ਵਧੀਆ ਵਾ। ਐਨ ਆਰ ਆਈ ਵੀ ਸਾਡਾ ਸਾਥ ਦੇਣ। ਪਿੰਡ ਦਾ ਕੋਈ ਵੀ ਜਿਹੜਾ ਵਾ ਜੀ ਉਹ ਕਰ ਸਕਦਾ, ਆਪਣੇ ਇੱਕ ਬੱਚੇ ਦੀ ਫੀਸ ਤਾਰ ਸਕਦਾ, ਵਰਦੀ ਲੈ ਕੇ ਦੇ ਸਕਦਾ ਵਾ। ਇਹ ਸਾਰਿਆਂ ਨੂੰ ਸੱਦਾ, ਸਾਰਿਆਂ ਨੂੰ ਸੁਨੇਹਾ ਵਾ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੀ ਇਹ ਗੱਲ ਆ। ਜੇ ਕੋਈ ਵੀ ਸਾਡਾ ਐਨ ਆਰ ਆਈ ਵੀਰ ਜਾਂ ਕੋਈ ਪਿੰਡ ਦਾ ਕੋਈ ਵੀ ਇਹ ਸਾਥ ਦੇਵੇਗਾ ਤਾਂ ਸਾਨੂੰ ਬਹੁਤ ਵਧੀਆ ਜੀ, ਬੱਚਿਆਂ ਵਾਸਤੇ, ਬੱਚੀਆਂ ਵੀ ਪੜ੍ਹ ਸਕਦੀਆਂ, ਬੱਚੇ ਵੀ ਪੜ੍ਹ ਸਕਦੇ, ਸਾਰਿਆਂ ਦੇ ਭਲੇ ਦੀ ਗੱਲ ਆ। ਬਹੁਤ ਵਧੀਆ ਉਪਰਾਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਇਹੋ ਹੀ ਬੇਨਤੀ ਕੀਤੀ ਜਾ ਰਹੀ ਆ ਅ, ਸਾਰੇ ਸ- ਅ, ਪਿੰਡ ਵਾਸੀਆਂ ਵੱਲੋਂ। ਬਾਬਾ ਜੀ ਨੇ ਵੀ ਗੱਲਬਾਤ ਕੀਤੀ ਆ ਵੀ ਵਾਕਈ ਜਿਹੜਾ ਸਾਡਾ ਸਾਡਾ ਸਕੂਲ ਆ, ਉਹ ਹਾਲੇ ਤੱਕ ਅਪਗ੍ਰੇਡ ਨਹੀਂ ਕੀਤਾ ਗਿਆ। ਸਰਕਾਰਾਂ ਕਈ ਆਈਆਂ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਵੀ ਇੱਥੋਂ ਦੇ ਜਿਹੜੇ ਹਲਕਾ ਵਿਧਾਇਕ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਜਿਹੜੀਆਂ ਇਸ ਪਿੰਡ ਦਾ ਜਿਹੜਾ ਸਕੂਲ ਆ, ਉਹਨੂੰ ਅਪਗ੍ਰੇਡ ਕੀਤਾ ਤਾਂ ਜੋ ਜਿਹੜੇ ਬੱਚੇ ਆ ਅ, ਉੱਚ ਵਿੱਦਿਆ ਲਈ ਬਾਹਰ ਨਾ ਜਾ ਕੇ ਆਪਣੇ ਪਿੰਡ ਪੜ੍ਹ ਸਕਣ। ਲੇਕਿਨ ਜਦ ਤੱਕ ਨਹੀਂ ਹੁੰਦਾ, ਉਸ ਤੱਕ ਜਿਹੜੇ ਸਾਡੇ ਵੀਰ ਗੁਰਪ੍ਰੀਤ ਸਿੰਘ ਆ, ਜਿਹੜੀ ਸਮਾਜ ਸੇਵਾ ਕਰਨਾ ਚਾਹੁੰਦੇ ਆ, ਜਿਹੜੇ ਗ- ਲੋੜਵੰਦ ਤੇ ਜਿਹੜੇ ਪਰਿਵਾਰ ਆ ਉਹਨਾਂ ਦੀ ਮਦਦ ਕਰਨਾ ਚਾਹੁੰਦਾ, ਤੇ ਉਹਨਾਂ ਦੀ ਮਦਦ ਲਈ ਅਸੀਂ ਜਿਹੜੇ ਸਾਡੇ ਐਨ ਆਰ ਆਈ ਤੇ ਸਮਾਜ ਸੇਵੀ ਜਿਹੜੇ ਵੀਰ, ਉਹਨਾਂ ਜ਼ਰੂਰ ਕਵਾਂਗੇ ਵੀ ਇਸ ਵੀਰ ਨਾਲ ਜ਼ਰੂਰ ਇੱਕ ਸੰਪਰਕ ਕੀਤਾ ਜਾਵੇ। ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜ਼ਰੂਰ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਵੀਰ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਜੀ ਮੇਰਾ ਸੱਤਰ ਅੱਠ ਅਠੱਤਰ ਬਾਨਵੇਂ ਸੱਤ ਸੋਲਾਂ। ਇਹ ਆ ਜੀ ਆਪਣਾ ਮੋਬਾਈਲ ਨੰਬਰ, ਫੇਰ ਦੁਬਾਰਾ ਬੋ- ਬੋਲ ਦਿੰਦਾ, ਸੱਤਰ ਅੱਠ ਅਠੱਤਰ ਬਾਨਵੇਂ ਸੱਤ ਸੋਲਾਂ।
ਹੂੰ। ਤਾਂ ਕਿਸੇ ਵੀ ਅਗਰ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਸਾਡੇ ਐਨ ਆਰ ਆਈ ਭਰਾ ਨੇ ਮਦਦ ਕਰਨੀ ਹੋਵੇ, ਕਿਉਂਕਿ ਸਾਡੇ ਜਿਹੜੇ ਐਨ ਆਰ ਆਈ ਭਰਾ ਹਮੇਸ਼ਾ ਹੀ ਲੋੜਵੰਦ ਤੇ ਗਰੀਬ ਵਰਗ ਦੇ ਪਰਿਵਾਰ ਦੀ ਮਦਦ ਕਰਦੇ ਨੇ, ਤੇ ਸਭ ਤੋਂ ਵੱਡਾ ਦਾਨ ਵੀ ਇਹੋ ਹੀ ਆ। ਅਸੀਂ ਲੰਗਰਾਂ ਵਾਸਤੇ ਕਰੋੜਾਂ ਰੁਪਏ, ਲੱਖਾਂ ਰੁਪਏ ਦਾਨ ਕਰਦੇ ਨੇ, ਲੇਕਿਨ ਇਸ ਟਾਈਮ ਤੇ ਲੋੜ ਆ ਜਿਹੜੀ ਸਾਡੀਆਂ ਧੀਆਂ ਵਾ, ਜਿਹੜੀਆਂ ਸਾਡਾ ਸਮਾਜ ਦਾ ਇੱਕ ਵੱਡਾ ਮੁੱਲਾ ਅੰਗ ਆ, ਕਿਉਂਕਿ ਜਿੰਨ ਚਿਰ ਬੱਚੇ ਜਾਂ ਧੀਆਂ ਪੜ੍ਹ ਨਹੀਂ ਸਕਦੀਆਂ, ਉਨ ਚਿਰ ਇਹ ਆਪਣਾ ਪੂਰਾ ਸਮਾਜ ਨੂੰ ਸ- ਵਧੀਆ ਸਿਰਜਣਾ ਨਹੀਂ ਦੇ ਸਕਦੇ। ਤੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਵੀਰ ਗੁਰਪ੍ਰੀਤ ਵੱਲੋਂ, ਇਹ ਵੀ ਇੱਕ ਸ਼ਲਾਘਾਯੋਗ ਕਦਮ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਜਿਹੜੇ ਸਾਡੇ ਸਮਾਜ ਸੇਵੀ ਤੇ ਐਨ ਆਰ ਆਈ ਭਰਾਵਾਂ ਨੂੰ ਜ਼ਰੂਰ ਕਵਾਂਗੇ ਵੀ ਇਸ ਵੀਰ ਨਾਲ ਸੰਪਰਕ ਕਰਕੇ ਕਿਸੇ ਨਾ ਕਿਸੇ ਇੱਕ ਧੀ ਦਾ ਖਰਚਾ ਜ਼ਰੂਰ ਚੁੱਕ ਲਿਆ ਜਾਵੇ, ਤਾਂ ਜੋ ਇਸ ਪਿੰਡ ਦੀਆਂ ਜਿਹੜੀਆਂ ਧੀਆਂ ਵਾ, ਉਹ ਵੀ ਉੱਚ ਵਿੱਦਿਆ ਪ੍ਰਾਪਤ ਕਰ ਸਕਣ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਪਿੰਡ ਬਾਕੀਪੁਰ, ਤਰਨਤਾਰਨ।